ਤਸਵੀਰ ਨੂੰ ਧਿਆਨ ਦੇ ਨਾਲ ਦੇਖਿਓ, ਇਹ ਪਾਰਵਤੀ ਨਦੀ ਦੀ ਤਸਵੀਰ ਹੈ ਜਿੱਥੇ ਕਿ ਮਿੰਨੀ ਟਰੱਕ ਜਿਹੜਾ ਆ ਉਹ ਵਹਿੰਦਿਆਂ ਵਹਿੰਦਿਆਂ ਪਾਣੀ ਦੇ ਵਿੱਚ ਡੁੱਬ ਗਿਆ। ਅਕਸਰ ਸਾਡੇ ਪੰਜਾਬ ਦੇ ਵਿੱਚ ਵੀ ਚਾਹੇ ਉਹ ਜੇ ਕਹੀਏ ਕਿ ਇਦਾਂ ਦੇ ਬਣੇ ਹੋਏ ਨੇ ਪੁਲ ਜੇ ਜਿਨ੍ਹਾਂ ਦੇ ਉੱਤੋਂ ਦੀ ਪਾਣੀ ਵਰਦਾ ਆ ਤੇ ਸਾਨੂੰ ਲੱਗਦਾ ਵੀ ਠੀਕ ਹੈ, ਅਸੀਂ ਇਹਦੇ ਉੱਤੋਂ ਦੀ ਗੱਡੀ ਜਾਂ ਮੋਟਰਸਾਈਕਲ ਲੰਘਾ ਲੈਣਾ ਆ, ਤੇ ਉਸ ਤੋਂ ਬਾਅਦ ਜੇਕਰ ਇਹਨਾਂ ਦਿਨਾਂ ਦੇ ਵਿੱਚ ਪਾਣੀ ਵੱਧ ਜਾਵੇ ਤਾਂ ਤੁਹਾਡੇ ਨਾਲ ਵੀ ਇਹ ਹਾਦਸਾ ਹੋ ਸਕਦਾ ਹੈ। ਤੁਸੀਂ ਦੇਖੋ ਵੀ ਕਿੱਦਾਂ ਉਹ ਵਹਿੰਦਿਆਂ ਵਹਿੰਦਿਆਂ ਇਹ ਪੂਰਾ ਟਰੱਕ ਜਿਹੜਾ ਆ ਪਾਣੀ ਦੇ ਅੰਦਰ ਡੁੱਬ ਗਿਆ। ਇਹ ਪਾਰਵਤੀ ਨਦੀ ਹੈ ਔਰ ਇਹਦਾ ਡਰਾਈਵਰ ਤੇ ਹੈਲਪਰ ਦੀ ਤਲਾਸ਼ ਕੀਤੀ ਜਾ ਰਹੀ ਹੈ। ਜਿਹੜੇ ਪਿੱਛੇ ਮਜ਼ਦੂਰ ਤੁਹਾਨੂੰ ਦਿਖ ਰਹੇ ਨੇ, ਮਜ਼ਦੂਰ ਤੇ ਠੇਕੇਦਾਰ, ਇਹਨਾਂ ਨੂੰ ਬਚਾ ਲਿਆ ਗਿਆ ਆ। ਧੌਲਪੁਰ ਜ਼ਿਲ੍ਹਾ ਆ ਔਰ ਪਾਰਵਤੀ ਨਦੀ ਜਿਹੜੀ ਆਪਣੇ ਉਫਾਨ ਦੇ ਉੱਤੇ ਆ। ਵੈਸੇ ਤਾਂ ਜੇ ਦੇਖਿਆ ਜਾਵੇ ਮੌਨਸੂਨ ਦੇ ਵਿੱਚ ਤਕਰੀਬਨ ਉੱਤਰ ਭਾਰਤ ਦੇ ਵਿੱਚ ਸਾਰੀਆਂ ਨਦੀਆਂ ਉਫਾਨ ਦੇ ਉੱਤੇ ਹੁੰਦੀਆਂ, ਤੇ ਬਚੋ, ਜਿੰਨਾ ਬਚ ਹੁੰਦਾ ਹੈ ਬਚੋ, ਔਰ ਕਦੇ ਵੀ ਸ਼ਾਰਟਕਟ ਦੇ ਚੱਕਰ ਦੇ ਵਿੱਚ ਆਪਣਾ ਐਡਾ ਵੱਡਾ ਨੁਕਸਾਨ ਨਾ ਕਰਾ ਲਿਓ। ਇਸ ਤਸਵੀਰ ਅੱਜ ਸਵੇਰ ਦੀ ਹੈ। ਟਰੱਕ ਦੇ ਪਿੱਛੇ ਮਜ਼ਦੂਰ ਤੇ ਠੇਕੇਦਾਰ ਸੀਗਾ ਤੇ ਨਾਲ ਜਿਹੜਾ ਇੱਕ ਡਰਾਈਵਰ ਤੇ ਸੀਗਾ ਤੇ ਹੋਰ ਬੰਦਾ ਸੀਗਾ, ਉਹਨਾਂ ਦੀ ਭਾਲ ਹਾਲੇ ਤੱਕ ਕੀਤੀ ਜਾ ਰਹੀ ਹੈ। ਔਰ ਗੋਤਾਖੋਰਾਂ ਦੀ ਮਦਦ ਦੇ ਨਾਲ ਕਹਿੰਦੇ ਆ ਵੀ ਠੇਕੇਦਾਰ ਤੇ ਮਜ਼ਦੂਰ ਨੂੰ ਤਾਂ ਬਚਾ ਲਿਆ ਗਿਆ ਆ, ਪਰ ਬਾਕੀਆਂ ਦਾ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਫਿਲਹਾਲ ਇਹ ਤਸਵੀਰ ਖਤਰਨਾਕ ਤਸਵੀਰ ਹੈ। ਇਸ ਨੂੰ ਸਾਂਝਾ ਕਰਨ ਦਾ, ਇਹਨੂੰ ਦਿਖਾਉਣ ਦਾ ਮਕਸਦ ਸਿਰਫ ਤੇ ਇੰਨਾ ਹੀ ਹੈ ਕਿ ਤੁਸੀਂ ਆਪਣਾ ਬੜਾ ਸਾਰਾ ਖਿਆਲ ਰੱਖੋ, ਕਿਤੇ ਸ਼ਾਰਟਕਟ ਦੇ ਚੱਕਰ ਦੇ ਵਿੱਚ ਆਪਣੇ ਨਾਲ ਤੁਸੀਂ ਇਦਾਂ ਦਾ ਹਾਦਸਾ ਨਾ ਕਰਵਾ ਬੈਠੋ, ਕਿਉਂਕਿ ਤੁਹਾਨੂੰ ਅਸੀਂ ਭੰਗੀ ਚੋਹ ਦੀ ਵੀ ਕੱਲ ਤਸਵੀਰ ਦਿਖਾਈ ਸੀ ਜਿੱਥੇ ਮੋਟਰਸਾਈਕਲ ਤੇ ਆਪਣੀ ਧੀ ਦੇ ਨਾਲ ਜਾ ਰਿਹਾ ਬੰਦਾ ਜਿਹੜਾ ਆ ਅਚਾਨਕ ਉਹਦੇ ਵਿੱਚ ਡਿੱਗ ਜਾਂਦਾ ਆ, ਕਿਉਂਕਿ ਪਾਣੀ ਬਹੁਤ ਤੇਜ਼ ਹੈ। ਇਹਨਾਂ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਗੁਰੇਜ਼ ਕਰਨਾ ਚਾਹੀਦਾ ਹੈ, ਨਹੀਂ ਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਇਹ ਪਾਰਵਤੀ ਨਦੀ ਦੀ ਤਸਵੀਰ ਹੈ ਜਿੱਥੇ ਵਹਿੰਦਿਆਂ ਵਹਿੰਦਿਆਂ ਇਹ ਟਰੱਕ ਜਿਹੜਾ ਆ ਪਾਣੀ ਦੇ ਅੰਦਰ ਸਮਾ ਜਾਂਦਾ ਆ। ਪਹਿਲਾਂ ਤੇ ਡੀਰੇਲ ਹੁੰਦਾ ਆ, ਵਿੱਚ ਵੜਦਾ ਹੈ, ਕਿਉਂਕਿ ਤੁਸੀਂ ਦੇਖੋ ਇਹ ਬਿਲਕੁਲ ਭੰਗੀ ਚੋ ਵਾਲਾ ਵਾਂਗੂ ਰਸਤਾ ਬਣਿਆ ਹੋਇਆ ਆ ਔਰ ਲੋਕ ਸ਼ਾਰਟਕਟ ਦੇ ਚੱਕਰ ਦੇ ਵਿੱਚ ਆਪਣੀ ਜਾਨ ਦੇ ਨਾਲ ਖੇਲਦੇ ਨੇ। ਹੁਣ ਦੋ ਬੰਦੇ ਜਿਹੜੇ ਆ ਉਹਨਾਂ ਦੇ ਅਜੇ ਤੱਕ ਕੋਈ ਪਹਿਚਾਣ ਨਹੀਂ ਕੀਤੀ ਗਈ, ਕੁਝ ਪਤਾ ਨਹੀਂ ਲੱਗਾ ਉਹਨਾਂ ਦਾ ਵੀ ਉਹ ਗਏ ਕਿੱਥੇ ਆ, ਕਿਉਂਕਿ ਪੂਰੇ ਤਰੀਕੇ ਦੇ ਨਾਲ ਅੰਦਰ ਹੀ ਬਹਿ ਗਿਆ ਆ। ਸੋ ਫਿਲਹਾਲ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਕਿੱਡਾ ਖਤਰਨਾਕ ਹੈ ਇਹ ਪੂਰਾ ਸੀਨ, ਜਦੋਂ ਕਿ ਦੇਖੋ ਵੀ ਕਿੱਡੀ ਮੁਸ਼ਕਿਲ ਹੈ ਔਰ ਕਿੰਨਾ ਪਾਣੀ ਦੇ ਅੰਦਰ ਚਲੇ ਗਏ ਹੋਣੇ ਆ। ਪਿੱਛੇ ਜਿਹੜੀਆਂ ਤੁਹਾਨੂੰ ਦੋ ਲੋਕ ਦਿਖਦੇ ਆ, ਇਹ ਠੇਕੇਦਾਰ ਤੇ ਮਜ਼ਦੂਰ ਹੈ। ਇਹਨਾਂ ਦੋਨਾਂ ਨੂੰ ਤਾਂ ਬਚਾ ਲਿਆ ਗਿਆ, ਪਰ ਜਿਹੜੇ ਅੰਦਰ ਅੱਗੇ ਦੋ ਬੈਠੇ ਸੀ, ਚਾਲਕ ਬੈਠੇ ਸੀਗੇ, ਉਹਨਾਂ ਦੀ ਅਜੇ ਤੱਕ ਕੋਈ ਵੀ ਜਿਹੜੀ ਆ ਪੜਤਾਲ ਨਹੀਂ ਹੋ ਸਕੀ, ਪਤਾ ਨਹੀਂ ਕਿੱਥੇ ਆ, ਖੁਦਾ ਨਾ ਖਾਸਤਾ। ਪਰ ਤੁਸੀਂ ਬਚੋ, ਸਿਰਫ ਤੇ ਸਿਰਫ ਸਾਡਾ ਮਕਸਦ ਇਸ ਖਬਰ ਨੂੰ ਦਿਖਾਉਣ ਦਾ ਇੰਨਾ ਹੀ ਹੈ ਕਿ ਸ਼ਾਰਟਕਟ ਦੇ ਚੱਕਰ ਦੇ ਵਿੱਚ ਆਪਣੀ ਜਾਨ ਦੇ ਨਾਲ ਨਾ ਦੂਰ ਹੈ। ਇਹਨਾਂ ਦੋਨਾਂ ਨੂੰ ਤਾਂ ਬਚਾ ਲਿਆ ਗਿਆ, ਪਰ ਜਿਹੜੇ ਅੰਦਰ ਅੱਗੇ ਦੋ ਬੈਠੇ ਸੀ, ਚਾਲਕ ਬੈਠੇ ਸੀਗੇ, ਉਹਨਾਂ ਦੀ ਅਜੇ ਤੱਕ ਕੋਈ ਵੀ ਜਿਹੜੀ ਆ ਪੜਤਾਲ ਨਹੀਂ ਹੋ ਸਕੀ, ਪਤਾ ਨਹੀਂ ਕਿੱਥੇ ਆ, ਖੁਦਾ ਨਾ ਖਾਸਤਾ। ਪਰ ਤੁਸੀਂ ਬਚੋ, ਸਿਰਫ ਤੇ ਸਿਰਫ ਸਾਡਾ ਮਕਸਦ ਇਸ ਖਬਰ ਨੂੰ ਦਿਖਾਉਣ ਦਾ ਇੰਨਾ ਹੀ ਹੈ ਕਿ ਸ਼ਾਰਟਕਟ ਦੇ ਚੱਕਰ ਦੇ ਵਿੱਚ ਆਪਣੀ ਜਾਨ ਦੇ ਨਾਲ ਨਾ।